ਤੇਰੀ ਭਾਬੀ ਨਹੀਂ, ਮੈਂ ਤੇਰੀ ਚਾਚੀ ਲੱਗਦੀ ਆ।
ਕੋਈ ਨਾ ਭਾਬੀ।
ਤੈਨੂੰ ਕਿਹਨੇ ਕਿਹਾ ਭਾਬੀ ਕਹਿਣ ਨੂੰ?
ਪਾਪੇ ਨੇ।
ਆਹ ਉੱਤੇ ਪਿਆ ਸਾਰੇ ਟੱਬਰ ਦਾ। ਕਿੰਨਵੀਂ ਕਲਾਸ ਚ ਪੜ੍ਹਦਾ? ਮੇਰੀ ਗੱਲ ਸੁਣ, ਐਦੂ ਪਹਿਲਾਂ ਉਹ ਮੈਨੂੰ ਚਾਹ ਨੂੰ ਕਹਿਣ, ਰੋਟੀ ਨੂੰ ਕਹਿਣ, ਚਾਹ ਪਿਆ ਤੇ ਸਮੋਸੇ ਖਵਾ ਇਹਨਾਂ ਨੂੰ ਤੋਰ। ਮਾਸੀ। ਹੈਲੋ।
ਹੈਲੋ, ਕਿਵੇਂ ਪੁੱਤ?
ਵਧੀਆ ਮਾਸੀ।
ਅੱਛਾ, ਮੈਂ ਤੈਨੂੰ ਐਂ ਕਹਿ ਰਹੀ ਸੀ ਪੁੱਤ, ਅੱਜ ਅਸੀਂ ਮਾਂ ਪੁੱਤ ਮਿਲਣ ਵਾਸਤੇ ਆਵਾਂਗੇ।
ਹੈਲੋ।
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 ਬੋਲੀ ਜਾਂਦੀ ਆ ਪੁੱਤ, ਬੋਲੀ ਜਾਂਦੀ ਆ। ਮੈਂ ਤੈਨੂੰ ਐਂ ਕਹਿ ਰਹੀ ਸੀ, ਮੈਂ ਕਿਹਾ ਅੱਜ ਅਸੀਂ ਆ ਰਹੇ ਹਾਂ ਮਾਂ ਪੁੱਤ ਮਿਲਣ ਵਾਸਤੇ।
ਹੈ ਮਾਸੀ, ਕੀ ਕਹੀ ਜਾਨੀ ਆ? ਮਾੜੀ ਜਿਹੀ ਰੇਂਜ 'ਚ ਹੋ।
ਮੈਂ ਤਾਂ ਰੇਂਜ 'ਚ ਆ ਪੁੱਤ, ਮੈਂ ਐਂ ਕਹਿ ਰਹੀ ਸੀ, ਮੈਂ ਕਿਹਾ ਅੱਜ ਅਸੀਂ ਆ ਰਹੇ ਹਾਂ ਮਾਂ ਪੁੱਤ ਮਿਲਣ ਵਾਸਤੇ।
ਹੈਲੋ। ਕਿਤੇ ਮਾਸੀ ਹੋਰੇ ਅੱਜ ਆ ਤਾਂ ਨਹੀਂ ਰਹੇ? ਰੇਂਜ ਹੀ ਨਹੀਂ ਆ ਰਹੀ। ਮਾਸੀ, ਮਾੜਾ ਜਿਹਾ ਰੇਂਜ 'ਚ ਹੋ ਜਾ।
ਮੈਂ ਤਾਂ ਸੁੱਖੀ ਵਾਲੇ ਤੇ ਲਾਉਣੀ ਆ ਕੱਟ ਕੇ।
ਹੈ ਹੈਲੋ, ਹੈਲੋ। ਲੈ ਮਾਸੀ ਕਿਤੇ ਸੁੱਖੀ ਵਾਲੇ ਫੋਨ ਤੇ ਨਾ ਲਾਉਂਦੀ ਹੋਵੇ, ਉਹਦਾ ਫੋਨ ਵੀ ਬੰਦ ਪਿਆਗਾ। ਹੈਲੋ, ਹੈਲੋ। ਪਹਿਲਾਂ ਮੈਂ ਇਹਦਾ ਫੋਨ ਬੰਦ ਕਰਾਂ। ਦੱਸ, ਗਰਮੀ 'ਚ ਤਾਂ ਆਪਦਾ ਕੰਮ ਹੀ ਨਹੀਂ ਹੁੰਦਾ ਹੈਗਾ, ਤੁਸੀਂ ਇੱਥੇ ਕੀ ਵੜੇਵੇਂ ਲੈਣ ਆਉਣੇ ਹੋਗੇ? ਵੀ ਬੰਦੇ ਤੋਂ ਆਪਦੀਆਂ ਰੋਟੀਆਂ ਨਹੀਂ ਪੱਕਦੀਆਂ, ਤੁਸੀਂ ਆ ਕੇ ਉਰੇ ਕੀ ਕਰੋਗੇ? ਆਪਦੇ ਘਰੇ ਬਹਿ ਜਾਓ ਟਿਕ ਕੇ।
ਜਦੋਂ ਨਾ ਮੈਂ ਇਹਨਾਂ ਨੂੰ ਫੋਨ ਲਾਉਣੀ ਆ ਵੀ ਮੈਂ ਅੱਜ ਤੁਹਾਡੇ ਕੋਲ ਭਾਈ ਆਉਣਾ ਆਉਣਾਗਾ, ਪਰ ਇਹਨਾਂ ਦੇ ਫੋਨਾਂ 'ਚੋਂ ਆਵਾਜ਼ ਨਾ ਆਵੇ। ਪਤਾ ਨਹੀਂ ਕੀ ਤਾਂ ਗੱਲ ਹੈ ਕੀ ਨਾ। ਚੱਲ ਕੋਈ ਨਾ, ਮੈਂ ਮੇਰੇ ਭਣੋਈ ਵਾਲੇ ਤੇ ਫੋਨ ਕਰਦੀ ਆ, ਉਹ ਤਾਂ ਚੱਕੂ ਗਈ, ਨਾਲ ਤਾਂ ਫੋਨ ਵੀ ਛੋਟਾ ਹੀ ਆ।
ਲੈ ਆ ਤਾਂ ਸਾਲੀ ਦਾ ਫੋਨ ਆ ਗਿਆ, ਚੱਕੀ। ਹੈਲੋ।
ਸਤਿ ਸ੍ਰੀ ਅਕਾਲ ਜੀਜਾ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਫੋਨ ਲਾਇਆ ਸੀ?
ਕਿਵੇਂ ਲਾਉਣਾ ਸੀ ਫੋਨ? ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਅੱਜ ਅਸੀਂ ਆ ਰਹੇ ਹਾਂ ਤੁਹਾਡੇ ਕੋਲੇ।
ਲੈ
ਪਹਿਲਾਂ ਤਾਂ ਮੈਂ ਬਹੂ ਵਾਲੇ ਤੇ ਫੋਨ ਲਾਇਆ, ਉਹ 'ਚ ਰੇਂਜ ਰੂੰਜ ਨਹੀਂ ਸੀ, ਪਤਾ ਨਹੀਂ ਕੀ ਗੱਲ। ਫਿਰ ਮੈਂ ਸੁੱਖੀ ਵਾਲੇ ਤੇ ਲਾਇਆ, ਉਹ ਬੰਦ ਆਈ ਜਾਂਦਾ।
ਜਦੋਂ ਮੈਂ ਹੈਗਾ ਤੂੰ ਮੈਨੂੰ ਫੋਨ ਲਾਉਣਾ ਸੀ ਸਿੱਧਾ। ਤੂੰ ਮੈਨੂੰ ਐਂ ਦੱਸ ਵੀ ਕਦੋਂ ਕਿੰਨੇ ਕੁ ਟਾਈਮ ਤੱਕ ਆਉਣੇ ਹੋ?
ਲੈ ਟਾਈਮ ਕਿਹੜਾ ਲਾਉਣਾ, ਅਸੀਂ ਤਾਂ ਤੁਰਦੇ ਹਾਂ, ਤਿਆਰ ਹੀ ਬੈਠੇ ਆ ਮਾਂ ਪੁੱਤ।
ਆ ਜਾਓ ਆ ਜਾਓ, ਛੇਤੀ ਆ ਜਾਓ ਕਰਾਂ। ਮੱਕੀ ਮੁੱਕੀ ਤਾਂ ਬਾਅਦ ਚ ਹੀ ਦੇਖਾਂਗੇ, ਅੱਜ ਤਾਂ ਸਾਲੀ ਨਾਲ ਕਰਦੇ ਆ ਜਾ ਕੇ ਟੀਚਰਾਂ। ਭਾਈ ਤੁਸੀਂ ਆਪਦੀ ਮਾਸੀ ਦਾ ਫੋਨ ਕਿਉਂ ਨਹੀਂ ਚੱਕਿਆ?
ਪਾਪਾ ਜੀ, ਫੋਨ ਤਾਂ ਚੱਕਿਆ ਸੀ, ਆਵਾਜ਼ ਨਹੀਂ ਆਈ ਸੀ।
ਅੱਛਾ, ਤੇ ਉਹਨਾਂ ਦਾ ਫੋਨ ਆਇਆ ਸੀ ਮੇਰੇ ਕੋਲੇ, ਤੇ ਉਹ ਆ ਰਹੇ ਨੇ ਆਪਣੇ ਇੱਥੇ। ਚੰਗਾ ਹਾਂ, ਤੇ ਆਪਦਾ ਕੰਮ ਧੰਦਾ ਨਿਬੇੜ ਲਓ।
ਆ ਰਹੇ ਨੇਗੇ? ਕੌਣ ਕੌਣ ਆ ਰਹੇ ਨੇ ਪਾਪਾ ਜੀ?
ਇੰਨਾ ਨਹੀਂ ਮੈਨੂੰ ਪਤਾ, ਮਾਸੀ ਨੇ ਦੱਸਿਆ ਤੁਹਾਡੀ ਨੇ ਵੀ ਅਸੀਂ ਆਉਣੇ ਆ। ਠੀਕ ਆ, ਉਹਦਾ ਕੰਮ ਧੰਦਾ ਨਿਬੇੜ ਲਓ।
ਠੀਕ ਹੈ।
ਨਹੀਂ ਟਲੀ? ਚੱਲ ਤੂੰ ਆ ਸਹੀ, ਕੋਈ ਨਾ ਤੈਨੂੰ ਮੈਂ ਪਕਾ ਕੇ ਦਊਂਗੀ ਗੁਲਗੁਲੇ, ਤੂੰ ਦੇਖਦੀ ਜਾ। ਜਦੋਂ ਨਾ ਕੰਮ ਕਰਨ ਨੂੰ ਕਹਦੇ ਉਦੋਂ ਡੱਕਾ ਨਹੀਂ ਤੋੜਦਾ, ਹੁਣ ਉਹੀ ਮੱਥਾ ਮਾਰੀ ਜਾਨਾਗਾ।
ਕੀ ਹੋ ਗਿਆ?
ਹੁਣ ਅੱਗੇ ਕਿੱਥੇ ਸੀਗਾ?
ਪਾਕਿਸਤਾਨ ਦੀਂਦਾ ਨਹੀਂ ਤੈਨੂੰ?
ਫਿਰ ਤੇਰੇ ਤੇ ਬੰਬ ਤਾਂ ਡਿੱਗ ਗਿਆ ਨਹੀਂ।
ਟੇਕ ਤਾਂ ਦਿੱਤਾ ਗਾ ਮੇਰੇ ਸਹੁਰਿਆਂ ਨੇ, ਉਹ ਵੀ ਐਡਾ ਵੱਡਾ, ਹਜੇ ਕਸਰ ਰਹਿ ਗਈ ਕੋਈ?
ਪਕਾਈ ਨਾ ਮਾਰ, ਕੰਮ ਦੀ ਗੱਲ ਕਰ ਲਿਆ ਕਰ ਕੋਈ ਕਦੇ।
ਮੈਂ ਤਾਂ ਕੰਮ ਦੀ ਕਰੀ ਜਾਂਦਾ, ਤੂੰ ਦੱਸ ਦੇ ਜੇ ਕੋਈ ਹੋਰ ਕੰਮ ਨੇ।
ਤੂੰ ਕਦੇ ਚੱਜ ਦੀ ਗੱਲ ਕੀਤੀ ਹੈ ਮੈਨੂੰ ਐਂ ਦੱਸ ਦੇ।
ਤੈਂ ਕੀਤੀ ਆ ਕਦੇ?
ਮੈਂ ਚੱਜ ਦੀ ਹੀ ਗੱਲ ਕਰਦੀ ਆ।
ਬੋਲ।
ਤੇਰੀ ਮਾਸੀ ਆ ਰਹੀ ਹੈ।
ਬਾਹਲੀ ਚੱਜ ਦੀ ਕਰ ਗਈ ਹੁਣ।
ਮੈਂ ਤਾਂ ਹੀ ਤਾਂ ਕਹਿ ਰਹੀ ਹਾਂ, ਤੇਰਾ ਚੱਜ ਦਾ ਟੱਬਰ ਹੁੰਦਾ ਮੈਂ ਕਿਉਂ ਰੋਂਦੀ? ਤੇਰੀ ਮਾਸੀ ਆ ਰਹੀ ਹੈ, ਫੋਨ ਕਰ ਦੇ ਕਿ ਆਓ ਨਾ।
ਤੂੰ ਕਹਿੰਦੀ?
ਮੈਂ ਕਿਹੜਾ ਗੱਲ ਕੀਤੀ ਹੈ? ਤੇਰੇ ਪਿਓ ਨੇ ਗੱਲ ਕੀਤੀ ਹੈ, ਮੈਂ ਤਾਂ ਫੋਨ ਵੀ ਨਹੀਂ ਚੱਕਿਆ।
ਅੱਛਾ, ਪਿਓ ਕਰ ਗਿਆ ਮੇਰਾ ਗੱਲ।
ਹਾਂ।
ਹੁਣ ਤਾਂ ਉਹੀ ਚਾਅ ਚੜਿਆ ਰਹਿੰਦਾ ਜਦੋਂ ਸਾਲੀ ਦਾ ਫੋਨ ਆ ਜੇ। ਉਹ ਕਹੂਗਾ ਮੈਨੂੰ ਪਤਾ ਨਹੀਂ, ਮੈਨੂੰ ਨੰਬਰ ਹੀ ਨਹੀਂ ਲਾਉਣੇ ਆਉਂਦੇ। ਉਹ ਜੇ ਮਿਸ ਕਾਲ ਵੀ ਮਾਰਦੇ ਤਾਂ ਵੀ ਦੁਬਾਰੇ ਲਾ ਲੈਂਦਾ।
ਸਾਲੀਆਂ ਦੇ ਫੋਨ ਆ ਜਾਣ ਤੈਨੂੰ ਵੀ ਚਾਅ ਚੜ ਜਾਂਦਾਗਾ।
ਮੇਰੇ ਵਾਲੀ ਸਾਲੀ ਤਾਂ ਇੰਨੀ ਸੋਹਣੀ ਕਿੱਥੇ ਆ?
ਅਸੀਂ ਤਾਂ ਸਾਡਾ ਟੱਬਰ ਤਾਂ ਸੋਹਣਾ ਨਹੀਂ ਹੈਗਾ, ਅਸੀਂ ਤਾਂ ਹੀ ਠੀਕ ਆ। ਮੈਂ ਤੈਨੂੰ ਐਂ ਕਹਿਣੀ ਆ, ਫੋਨ ਕਰਕੇ ਐਂ ਕਹਦੇ ਵੀ ਆਓ ਨਾ, ਅਸੀਂ ਤਾਂ ਘਰੇ ਨਹੀਂ ਹੈਗੇ।
ਮੈਥੋਂ ਨਹੀਂ ਕਿਹਾ ਜਾਂਦਾ।
ਕਿਉਂ ਨਹੀਂ ਕਿਹਾ ਜਾਂਦਾ? ਫਿਰ ਮੈਥੋਂ ਵੀ ਨਹੀਂ ਕਿਸੇ ਦੀਆਂ ਰੋਟੀਆਂ ਬਣਦੀਆਂ, ਤੁਹਾਡੀਆਂ ਲਾਹੀ ਜਾਂਦੀਆਂ ਬਹੁਤ ਨੇ।
ਬੇਲਣ ਵਰਗੇ ਹੱਥਾਂ 'ਚ ਚਾਰ ਰੋਟੀਆਂ ਲਾ ਦੇ, ਕਿੱਡੀ ਗੱਲ ਆ।
ਜੀ ਤਾਂ ਕਰਦਾ ਤੁਹਾਡੀਆਂ ਵੀ ਨਾ ਲਾਹਾਂ, ਭੁੱਖੇ ਮਰੋਂਗੇ।
ਤੇਰੇ ਵਰਗੀਆਂ ਕੁੜੀਆਂ ਤਾਂ ਤੰਦੂਰ ਤੇ ਸੋਹਣੀਆਂ ਲੱਗਦੀਆਂ ਨੇ।
ਮੇਰੀ ਗੱਲ ਸੁਣ ਲੈ, ਜਿਆਦੇ ਪਕਾਈ ਨਾ ਮਾਰ, ਚੱਕ ਕੇ ਝੋਲਾ ਪੇਕੀ ਵਗ ਜੂੰਗੀ ਮੈਂ, ਆਪ ਵੀ ਤਰਸੋਂਗੇ ਫਿਰ ਖਾਣ ਨੂੰ।
ਤੈਨੂੰ ਤਾਂ ਫਿਰ ਵੀ ਤਵੇ ਤੇ ਖੜਾ ਰੱਖਿਆ ਮੈਂ। ਤੁਰ ਕੇ ਵਗ ਜਾਏਂਗੀ?
ਬੱਸ ਚੜ ਜੂੰਗੀ, ਆਧਾਰ ਕਾਰਡ ਹੈਗਾ ਮੇਰੇ ਕੋਲੇ।
ਬੱਸ ਤੇ ਕੌਣ ਚੜਾਊਗਾ ਤੈਨੂੰ? ਆਧਾਰ ਕਾਰਡ ਤੇ ਬੁੜੀਆਂ ਚੜਦੀਆਂ ਨੇ।
ਪਕਾਈ ਨਾ ਮਾਰ, ਠੀਕ ਹੈ? ਬਸੀ ਜਾਨੀ ਉਹੀ ਬਹੁਤ ਹੈ। ਜੇ ਬਾਗੀ ਨਾ ਕਿਸੇ ਨੇ ਕੁੜੀ ਵੀ ਨਹੀਂ ਦੇਣੀ ਹੋਰ।
ਤੈਨੂੰ ਵੀ ਨਹੀਂ ਕਿਸੇ ਨੇ ਲੈ ਕੇ ਜਾਣਾ।
ਨਹੀਂ ਲੈ ਜਾਂਦਾ ਨਾ ਲਿਜਾਵੇ, ਮੈਂ ਤਾਂ ਹੀ ਕੱਟ ਲੂੰਗੀ।
ਕੌਣ ਦਊਗਾ ਤੈਨੂੰ ਗੱਟਾ ਗੱਟਾ ਆਟੇ ਤੱਕ? ਉਹ ਤਾਂ ਅਸੀਂ।
ਤੇਰੇ ਨਾਲ ਪਕਾਈ ਨਹੀਂ ਵੱਜਦੀ ਮੈਥੋਂ। ਮੈਂ ਤੈਨੂੰ ਐਂ ਕਹਿਣੀ ਆ, ਮੈਥੋਂ ਰੋਟੀਆਂ ਨਹੀਂ ਬਣਦੀਆਂ, ਉਹਨਾਂ ਨੂੰ ਭੇਜ ਦੇ, ਮੋੜ ਦੇ ਉਹਨਾਂ ਨੂੰ।
ਉਹ ਹਜੇ ਤਾਂ ਆਈ ਨਹੀਂ ਉਹ।
ਆਉਣ ਵਾਲੇ ਨੇ ਤੇਰਾ ਬਾਪ ਕਹਿੰਦਾ ਤੁਰ ਪਏ ਉਹ।
ਚੱਲ ਬਾਪੂ ਤਿਆਰ ਹੋਣ ਲੱਗ ਗਿਆ ਹੂੰ? ਹੋਊਗਾ ਤਿਆਰ।
ਮੈਂ ਦੇਖ ਕੇ ਆਈ ਆ, ਮੈਂ ਦੇਖ ਕੇ ਆਈ ਆ, ਜਿਹੇ ਜਿਹਾ ਪਿਓ ਜਿਹਾ ਤੂੰ। ਮੇਰੀ ਗੱਲ ਸੁਣ ਲੈ, ਮੈਥੋਂ ਰੋਟੀਆਂ ਨਹੀਂ ਬਣਦੀਆਂ, ਮੈਂ ਬਾਰ-ਬਾਰ ਕਹਿ ਰਹੀ ਆ, ਬਾਹਰੋਂ ਕੁਛ ਲਿਆ ਦੀ।
ਕੀ ਲਿਆਂਦਾ ਬਾਹਰੋਂ?
ਸਮੋਸੇ ਲਿਆ ਦੀ 10-10 ਵਾਲੇ ਉਹਨਾਂ ਨੂੰ।
ਤੇਰੇ ਵਾਸਤੇ ਕਿੰਨੇ ਲਿਆਉਣੇ ਪੈਣਗੇ?
ਮੈਂ ਤਾਂ ਹੀ ਕੱਟ ਲੂੰਗੀ, ਉਹਨਾਂ ਨੂੰ ਲਿਆ ਦੀ ਬਸ।
ਸਮੋਸਾ ਇੰਨੇ ਗਰਮੀ ਚ ਕਿਹੜਾ ਖਾਊ ਯਾਰ? ਕਿਉਂ ਭਕਾਈ ਮਾਰਦੀ ਆਂ?
ਤੇ ਫਿਰ ਤੇਰੀ ਮਾਸੀ ਨੂੰ ਪਤਾ ਨਹੀਂ ਲੱਗਦਾ ਵੀ ਇੰਨੀ ਗਰਮੀ 'ਚ ਮੈਂ ਕੀ ਕਰਨ ਜਾਨੀ ਆ, ਵੀ ਕਿਸੇ ਦੇ ਘਰੇ ਜਾ ਕੇ ਮੇਰਾ ਸਰ ਜੂਗਾ?
ਤੂੰ ਲਾ ਦੀ ਚਾਰ ਰੋਟੀਆਂ ਤੂੰ। ਉਹ ਵਿਚਾਰੀ ਨੂੰ ਪਿਆਰ ਆਉਂਦਾ, ਆ ਜਾਂਦੀ ਆ ਮਿਲਣ।
ਪਿਆਰ ਨਹੀਂ ਆਉਂਦਾ, ਜਦੋਂ ਨਾ ਤੰਗ ਹੁੰਦੀ ਆ ਆਪਦੀ ਨੂੰਹ ਤਾਂ ਉਦੋਂ ਆਉਂਦੀ ਵੀ ਹਾਂ ਰੋਟੀਆਂ ਉੱਥੇ ਖਾ ਲੂੰਗੀ।
ਉਹ ਤੰਗ ਨਹੀਂ ਹੁੰਦੀ, ਉਹ ਤੈਨੂੰ ਦੇਖਣ ਆਉਂਦੇ ਆ ਵੀ ਤੂੰ ਕਿੰਨਾ ਕੁ ਤੰਗ ਕਰਦੀ ਆ। ਫਿਰ ਉਹਦੇ ਮਨ 'ਚ ਥੋੜਾ ਜਿਹਾ ਠੰਡ ਪੈ ਜਾਂਦੀ ਆ ਵੀ ਇਹ ਵੀ ਇੰਨੇ ਤੰਗ ਨੇ।
ਕਿਹਨੂੰ ਤੰਗ ਕਰਦੀ ਆ ਮੈਂ?
ਸਾਰਿਆਂ ਨੂੰ ਹੀ ਕਰਦੀ ਆ।
ਕੀ ਤੰਗ ਕੀਤਾ? ਤੈਨੂੰ ਰੋਟੀ ਨਹੀਂ ਬਣਾ ਕੇ ਦਿੰਦੀ, ਤੇਰੇ ਕੱਪੜੇ ਨਹੀਂ ਧੋਂਦੀ, ਜਦੋਂ ਕਹਿਣ ਤੈਨੂੰ ਪਾਣੀ ਦਾ ਗਲਾਸ ਨਹੀਂ ਫੜਾਉਂਦੀ।
ਨਾ ਫਿਰ ਹੋਰ ਤੂੰ ਮਾਰਕ ਫੈਡ 'ਚ ਲੱਗੀ ਆ? ਆਹੀ ਕੰਮ ਹੀ ਕਰਨਾ ਤੂੰ।
ਕਰਨਾ ਤਾਂ ਹੈਗਾ, ਪਰ ਇੰਨੇ ਵੀ ਨਹੀਂ ਕਰਾਉਂਦੇ ਹੁੰਦੇ ਕੰਮ, ਠੀਕ ਹੈ, ਜਿੰਨੇ ਤੂੰ ਭਾਲਦਾ।
ਜਾ ਵਗ ਜਾ।
ਮੈਂ ਤੈਨੂੰ ਬਾਰ-ਬਾਰ ਕਹਿ ਰਹੀ ਹਾਂ, ਮੈਥੋਂ ਰੋਟੀ ਨਹੀਂ ਬਣਦੀ, ਉਹਨਾਂ ਨੂੰ ਕੁਛ ਲਿਆ ਦੀ।
ਉਹ ਲਿਆ ਦੂੰਗਾ, ਕੋਈ ਨਾ, ਵਗ ਜਾ, ਦਿਮਾਗ ਨਾ ਖਾਇਆ ਕਰ।
ਨਾਲੇ ਕੋਈ ਚੱਜ ਦਾ ਡੱਕਾ ਤੋੜ ਲੈ, ਲੱਕੜਾਂ ਤੋਂ ਕੀ ਸਿਰ 'ਚ ਮਾਰੇਂਗਾ?
ਤੇ ਤੇਰੇ ਵਾਸਤੇ ਇਕੱਠੀਆਂ ਕਰੀ ਜਾਂਦਾ।
ਐ ਨਹੀਂ ਮਰਦੀ ਮੈਂ ਜਿਵੇਂ ਮਾਰਨ ਨੂੰ ਫਿਰਦਾ, ਤੈਨੂੰ ਮਾਰ ਕੇ ਮਰੂ।
ਕਸਰ ਤਾਂ ਕੋਈ ਨਹੀਂ ਛੱਡੀ ਤੁਸੀਂ।
ਸਾਰੇ ਟੱਬਰ ਨੇ ਨਾ ਮੈਨੂੰ ਲੱਕ ਬੰਨ ਰੱਖਿਆ ਤਪਾਉਣ ਤੋਂ। ਜਮਦੂਜੇ ਨੇ ਕੱਪੜੇ ਦੇਖ ਕਿਵੇਂ ਖੰਡਿਆ ਕੇ ਧਰੇ ਨੇ, ਵੀ ਦੱਸ ਉਹਨਾਂ ਨੂੰ ਮਸ਼ੀਨ 'ਚ ਨਹੀਂ ਛੱਡ ਸਕਦਾ ਤੂੰ? ਐ ਨਹੀਂ ਵੀ ਕੋਈ ਕੰਮ ਕਰਾ ਦੇ, ਉੱਥੇ ਲੱਕੜਾਂ 'ਚ ਹੱਥ ਮਾਰੀ ਜਾਂਦਾ ਕਦੋਂ ਦਾ। ਕੋਈ ਕੰਮ ਦਾ ਡੱਕਾ ਤੋੜ ਲਿਆ ਕਰ। ਆ ਫੜ ਵੀ ਦੱਸ, ਆ ਕੱਪੜੇ ਚੱਕ ਕੇ ਤੂੰ ਮਸ਼ੀਨ 'ਚ ਛੱਡ ਦੇ, ਤੇਰੇ ਹੱਥ ਦੁਖਦੇ ਨੇਗੇ? ਚੱਕ ਕੇ ਇੱਥੇ ਢੇਰ ਲਾ ਗਿਆ। ਮੇਰੀ ਗੱਲ ਸੁਣ, ਝਾੜੂ ਚੱਕ ਅੰਦਰ ਸਾਰੇ ਝਾੜੂ ਲਾ।
ਕਮਾਲ ਕਰੀ ਜਾਨੀ ਆ ਤੂੰ।
ਮੈਂ ਕੱਪੜੇ ਧੋਣੀ ਆ।
ਬਾਅਦ ਚ ਧੋਲੀ, ਉਹਨਾਂ ਨੂੰ ਆ ਜਾਣ ਦੇ।
ਮੇਰੀ ਗੱਲ ਸੁਣ, ਝਾੜੂ ਲਾ ਦੇ ਚੁੱਪ ਕਰਕੇ।
ਮੈਂ ਇੱਥੋਂ ਹੀ ਲਵਾ ਦੀ।
ਮੇਰੀ ਗੱਲ ਸੁਣ, ਝਾੜੂ ਲੱਗ ਗਿਆ?
ਲਾਈ ਜਾਣਾ ਹਜੇ।
ਕੋਈ ਨਾ ਲੱਗ ਜੂਗਾ, ਹੌਲੀ ਹੌਲੀ ਲਾ ਦੀ, ਕੋਈ ਨਹੀਂ, ਹਜੇ ਤਾਂ ਉਹਨਾਂ ਨੂੰ ਟਾਈਮ ਲੱਗੂਗਾ। ਉਹਨੂੰ ਫਲੱਸ਼ ਦਿੰਦੀ ਆ, ਦਿਖ ਰਹੀ ਆ? ਅੱਖਾਂ ਤਾਂ ਹੈਗੀਆਂ ਨੇ ਦੋ।
ਦਿਖ ਰਹੀ ਆ। ਹਾਂ।
ਧੋ ਦੀ ਉਹਨੂੰ, ਸਾਫ਼ ਕਰ ਦੇ ਉਹਨੂੰ, ਸਰਫ ਪਾ ਕੇ ਸਾਫ਼ ਕਰ ਦੀ।
ਤੂੰ ਹੀ ਕਰਦੀ ਆ।
ਮੈਂ ਭਾਂਡੇ ਜਮਾਨ ਦਾ ਥੋੜੇ ਜਿਹੇ ਰਹਿ ਗਏ ਬਸ। ਠੀਕ ਹੈ, ਜੇ ਕੋਈ ਅੱਗੇ ਪਿੱਛੇ ਹੋਰ ਕੰਮ ਦਿਸੇ ਕਰਦੀ।
ਵਗ ਜਾ। ਕੀ ਹਾਲ ਆ?
ਹੋਰ ਬਾਈ ਠੀਕ ਹੋ?
ਠੀਕ ਹੋ?
ਹੋਰ ਭਾਬੀ?
ਸਤਿ ਸ਼੍ਰੀ ਅਕਾਲ ਬਾਈ।
ਕੋਈ ਨਾ।
ਸਤਿ ਸ਼੍ਰੀ ਅਕਾਲ ਮਾਸੀ।
ਠੀਕ
ਸਤਿ ਸ੍ਰੀ ਅਕਾਲ।
ਨਾ
ਹੋਰ ਠੀਕ ਆ?
ਠੀਕ ਆ।
ਆਏ ਕਾ ਤੂੰ? ਹੋਰ ਭਾਈ ਠੀਕ ਹੈ ਬਸ।
ਸਭ ਠੀਕ ਹੈ?
ਹੋਰ ਭਾਈ ਠੀਕ?
ਸਤਿ ਸ੍ਰੀ ਅਕਾਲ।
ਚਲੋ ਅੰਦਰ ਨੰਗੇ ਹੋ ਮਾਸੀ, ਆ ਜਾਓ।
ਚਲੋ ਪੁੱਤ ਚਲੋ।
ਆਏ ਕੀ ਹੋਏ?
ਚੱਲ ਬਾਪੂ ਅੰਦਰ ਯਾਰ। ਨਾ ਤੈਨੂੰ ਹੱਥ ਮਿਲਾਉਣ ਨੂੰ ਕਿਹਨੇ ਕਿਹਾ ਸੀ?
ਉਹ ਹੀ ਨਿਕਲ ਗਿਆ ਮੈਥੋਂ।
ਆਹੋ, ਊਂ ਹੀ ਨਿਕਲ ਗਿਆ ਤੇਰੇ ਤੋਂ। ਰਹਿਣ ਦੇ ਬਾਪੂ, ਬਥੇਰੀ ਉਮਰ ਹੋ ਗਈ, ਤੂੰ ਕਿਉਂ ਮਾਸੀ ਦੇ ਟਰਾਈਆਂ ਲਾਈ ਜਾਂਦਾ?
ਓਕੇ ਆ ਜਾਵਾਂ ਭਾਬੀ, ਓਕੇ ਆ ਜਾਵਾਂ।
ਮੈਂ ਤੇਰੀ ਭਾਬੀ ਨਹੀਂ, ਤੇਰੀ ਚਾਚੀ ਲੱਗਦੀ ਆ।
ਕੋਈ ਨਾ ਭਾਬੀ।
ਤੈਨੂੰ ਕਿਹਨੇ ਕਿਹਾ ਭਾਬੀ ਕਹਿਣ ਨੂੰ?
ਪਾਪੇ ਨੇ।
ਆ ਬਾਈ ਉੱਤੇ ਪਿਆ ਸਾਰੇ ਟੱਬਰ ਦਾ। ਕਿੰਨਵੀਂ ਕਲਾਸ ਚ ਪੜ੍ਹਦਾ?
ਪੰਜਵੀਂ ਚ।
ਫਿਰ ਪੜ੍ਹ ਲਿਆ ਕਰ, ਚੱਲ।
ਹੋਰ ਮਾਸੀ ਠੀਕ ਆ ਫਿਰ ਸਾਰੇ ਘਰੇ?
ਹਾਂ ਠੀਕ ਸੀ। ਮੈਂ ਤੈਨੂੰ ਐ ਪੁੱਛਦੀ ਆ, ਤੇਰਾ ਫੋਨ ਬੰਦ ਆਈ ਜਾਂਦਾ, ਤਾਂ ਮੇਰਾ ਫੋਨ ਨਹੀਂ ਚੱਕਿਆ।
ਮੈਂ
ਮਾਸੀ ਦਾ ਫੋਨ ਲੋ ਹੋ ਰਿਹਾ ਸੀਗਾ, ਮੈਂ ਚਾਰਜ ਲਾ ਕੇ ਆਈ ਹਾਂ ਹੁਣੀ। ਆ ਲਓ ਪਾਣੀ ਪੀ ਲਓ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਮਾੜਾ ਜਿਹਾ ਅੰਦਰ ਆਏ ਤੁਸੀਂ?
ਤੂੰ ਪਾਣੀ ਪੀ ਲੈ ਮਾੜਾ ਜਿਹਾ ਨਾਲੇ।
ਨਹੀਂ ਜੀ, ਕੋਈ ਨਾ, ਪੀ ਲੂੰ, ਤੁਸੀਂ ਅੰਦਰ ਆਏ ਮਾੜਾ ਜਿਹਾ।
ਆ ਲੈ ਮਾਸੀ, ਕੋਈ ਨਾ ਸਾਫ਼ ਕਰ ਦਿੰਦੇ ਅਸੀਂ।
ਲੈ ਪੁੱਤ।
ਕੀ ਆ?
ਤੂੰ ਉੱਥੇ ਬੈਠਾ ਕੀ ਕਰਦਾ? ਤੂੰ ਕੰਮ ਧੰਦਾ ਨਹੀਂ ਹੁੰਦਾ ਹੈਗਾ? ਆ ਕੇ ਚਾਹ ਬਣਾ ਦੇ।
ਹੌਲੀ ਬੋਲ ਪਾ, ਮਿਲਣਾ ਤਾਂ ਹੁੰਦਾ ਹੀ ਆ ਹੁਣ ਅਗਲੇ ਨੂੰ।
ਮਿਲਣਾ ਤਾਂ ਹੁੰਦਾ, ਨਾਲ ਉਹ ਕਮਲਾ ਜਿਹਾ ਮੇਰੇ ਨਾਲ ਹੱਥ ਕਿਉਂ ਮਿਲਾਉਂਦਾ ਸੀ?
ਓਏ ਉਹ ਤਾਂ ਛੱਡ, ਆਪਣੇ ਵਾਲਾ ਬਾਪੂ ਵੀ ਲੈ ਮਾਸੀ ਨਾਲ ਹੱਥ ਮਿਲਾਉਣ ਲੱਗ ਗਿਆ।
ਤੇਰੇ ਬਾਪੂ ਨੂੰ ਅਕਲ ਹੋਣੀ ਚਾਹੀਦੀ ਹੈ।
ਸਰੇ ਪਿਆ ਲੈ, ਰੋਜ਼ ਖੇਤ ਹੁੰਦਾ, ਅੱਜ ਪਤਾ ਨਹੀਂ ਕਿਵੇਂ ਆ ਗਿਆ ਇੱਥੇ।
ਮੇਰੀ ਗੱਲ ਸੁਣ, ਠੀਕ ਆ? ਮਾਸੀ ਨੇ ਆਉਣਾ ਸੀ, ਆਉਣਾ ਸੀ, ਆ ਟੱਬਰ ਨੂੰ ਕਿਉਂ ਚੱਕ ਕੇ ਲਈਏ ਨਾਲ?
ਉਹ ਕੋਈ ਨਾ, ਜਵਾਕ ਹੀ ਆ, ਉਹ ਤੇਰੇ ਚੁੰਡੀਆਂ ਵੜਦਾ।
ਭਾਬੀ ਕਹਿੰਦਾ ਸੀ ਮੈਨੂੰ, ਭਾਬੀ ਲੱਗਦੀ ਆ ਮੈਂ ਉਹਦੀ? ਦੱਸੀ ਮੈਨੂੰ।
ਚੱਲ ਕੋਈ ਨਾ, ਕਿਹੜਾ ਘਸ ਗਈ ਤੂੰ?
ਗੱਲ ਕਸਣ ਦੀ ਨਹੀਂ, ਸਮੋਸੇ ਲਿਆਇਆ?
ਲਿਆਉਣਾ ਹੁਣ ਕੈਦੂ ਪਹਿਲਾਂ ਕਿੱਥੋਂ ਲਿਆਂ ਤੈਨੂੰ ਸਮੋਸੇ ਮੈਂ?
ਮੇਰੀ ਗੱਲ ਸੁਣ, ਐਦੂ ਪਹਿਲਾਂ ਉਹ ਮੈਨੂੰ ਚਾਹ ਨੂੰ ਕਹਿਣ, ਰੋਟੀ ਨੂੰ ਕਹਿਣ, ਚਾਹ ਪਿਆ ਤੇ ਸਮੋਸੇ ਖਵਾ ਇਹਨਾਂ ਨੂੰ ਤੋਰ।
ਚੱਲ ਲਿਆਉਣਾ, ਚਾਹ ਬਣਾ ਲੈਣਾ।
ਉੱਥੇ ਨਾ ਬਹਿ ਜੀ ਤੂੰ।
ਉਹ ਨਹੀਂ ਬਹਿੰਦਾ ਬਾਬਾ ਗੁਰੂ।
ਹੋਰ ਭਾਈ, ਤੁਸੀਂ ਠੀਕ ਰਹਿੰਦੇ ਹੋ?
ਹਾਂ, ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ ਠੀਕ ਹੋ?
ਵਧੀਆ ਵਧੀਆ ਭਾਈ।
ਚਲੋ ਵਧੀਆ ਚਾਹੀਦਾ।
ਹੋਰ ਮਾਸੀ, ਲਾਏਂਗੀ 5-4 ਦਿਨ?
ਨਾ ਭਾਈ, 5-4 ਦਿਨਾਂ ਦਾ ਕਿੱਥੇ ਟਾਈਮ ਆ ਮਾਸੀ ਕੋਲੇ, ਘਰ ਦੇ ਧੰਦੇ ਨਹੀਂ ਲੋਟ ਆਉਂਦੇ।
ਹਾਂ ਮਾਸੀ, ਘਰੇ ਕੰਮ ਬਾਹਲੇ ਹੋ ਜਾਂਦੇ ਨੇ, ਜੇ ਬੰਦਾ ਇੱਕ ਦਿਨ ਘਰੋਂ ਬਾਹਰ ਵਗ ਜੇ ਨਾ, ਘਰੇ ਖਲਾਰਾ ਪੈ ਜਾਂਦਾਗਾ।
ਹੋਰ ਹੋਰ ਇਹ ਤਾਂ ਬਸ ਚੱਲ ਜਵਾਕ ਬਾਹਲਾ ਕਰਨ ਲੱਗ ਗਏ ਹਾਂ ਵੀ ਦਾਦੀ ਸਾਨੂੰ ਲੈ ਕੇ ਚੱਲ, ਲੈ ਕੇ ਚੱਲ, ਕਿਉਂਕਿ ਹੁਣ ਸਕੂਲ ਲੱਗਣੇ ਨੇ ਪਰਸੋਂ ਨੇ ਇਹਨਾਂ ਦੇ।
ਅੱਛਾ।
ਮੈਂ ਚੱਲ ਭਾਈ ਮਲਿਆ ਲਿਆਉਣੀ ਆ।
ਚੱਲ ਕੋਈ ਨਹੀਂ, ਦੋ ਛੁੱਟੀਆਂ ਹੋਈਆਂ ਨੇ, 2 ਦਿਨ ਦੇਖ ਜਾਂਦੇ, ਮੈਂ ਤਾਂ ਕਹਿਣੀ ਆ ਇੱਥੇ ਛੁੱਟੀਆਂ।
ਹਾਂ, ਉਹ ਚੱਲ ਕਾਹਨੂੰ, ਫੇਰ ਕਦੇ ਗੇੜਾ ਮਾਰਾਂਗੇ ਅਸੀਂ, ਹੁਣ ਤਾਂ ਅਸੀਂ ਆਪਦਾ ਹੱਥੋਂ ਨਹੀਂ ਮੁੜਾਂਗੇ, ਇੰਨਾ ਤਾਂ ਟਾਈਮ ਹੀ ਨਹੀਂ ਮਾਸੀ ਕੋਲੇ।
ਚੱਲ ਵਧੀਆ ਮਾਸੀ, ਤੇ ਮੈਂ ਚਾਹ ਤੇ ਰਹੀ, ਸਮੋਸੇ ਖਾ ਲਈ ਹੁਣ ਤੂੰ।
ਸਮੋਸੇ? ਨਾ ਨਾ ਧੀਏ, ਸਮੋਸੇ ਤਾਂ ਮੇਰੇ ਬੰਦ ਕਰੇ ਨੇ ਡਾਕਟਰ ਨੇ।
ਲੈ, ਡਾਕਟਰ ਤਾਂ ਮਾਸੀ ਉਹੀ ਮਾਰ ਦਿੰਦੇ ਨੇ, ਜਿਹੜੀ ਚੀਜ਼ ਨਾਲ ਬੰਦਾ ਠੀਕ ਹੁੰਦਾ ਹੁੰਦਾ ਉਹ ਵੀ ਬੰਦ ਕਰਾ ਦਿੰਦੇ ਨੇ। ਹੁਣ ਸਮੋਸੇ ਨਾਲ ਭਲਾ ਕੀ ਹੋ ਜਾਊਗਾ, ਮੈਨੂੰ ਐਂ ਦੱਸ।
ਉਹ ਨਹੀਂ ਪੁੱਤ, ਮੈਂ ਤਾਂ ਰੋਟੀ ਖਾਊਂਗੀ।
ਤੂੰ ਮੈਨੂੰ ਐਂ ਦੱਸ, ਕਦੇ ਵੀ ਸਮੋਸਾ ਨਹੀਂ ਖਾਧਾ ਤੂੰ?
ਨਾ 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 ਭਾਈ, ਨਾ ਸਮੋਸੇ ਨਾ ਕੁਲਚੇ ਮੈਨੂੰ ਨਹੀਂ ਚੰਗੇ ਲੱਗਦੇ, ਜਾਂ ਡਾਕਟਰ ਨੇ ਮਨਾ ਕਰਤਾ ਵੀ ਖਾਣੇ।
ਫਿਰ ਤੂੰ ਦੁਨੀਆ ਹੀ ਨਹੀਂ ਦੇਖੀ ਮਾਸੀ। ਜੇ ਤੂੰ ਸਮੋਸੇ ਕੁਲਚੇ ਨਹੀਂ ਖਾਧੇ, ਫਿਰ ਤੂੰ ਦੁਨੀਆ ਕੀ ਦੇਖੀ ਹੈ? ਪਹਿਲਾਂ ਮੈਨੂੰ ਐਂ ਦੱਸ। ਡਾਕਟਰ ਤਾਂ ਜੇ ਬੰਦਾ ਬਚਦਾ ਹੋਵੇ ਤਾਂ ਵੀ ਕਹਿ ਦਿੰਦੇ ਨੇ ਤਾਂ ਮਰ ਜੂਗਾ, ਇਹਨੂੰ ਹੋਰ ਕਿਤੇ ਲੈ ਜਾਓ ਚੱਕ ਕੇ। ਨਾਲੇ ਮੇਰੀ ਗੱਲ ਸੁਣ, ਅੰਨ ਨਾਲੋਂ ਚੰਗੇ ਤਾਂ ਸਮੋਸੇ ਨੇਗੇ, ਰੋਟੀਆਂ ਦਾ ਕੀ ਖਾਣਾ? ਇਹ 'ਚ ਅਜਵਾਇਣ ਹੁੰਦੀ ਆ, ਆਲੂ ਹੁੰਦੇ ਆ, ਮਟਰ ਹੁੰਦੇ ਆ, ਪਨੀਰ ਹੁੰਦੇ ਆ, ਅੱਜ ਕੱਲ੍ਹ ਤਾਂ ਕਾਜੂ ਬਦਾਮ ਵੀ ਪਾਉਣ ਲੱਗ ਗਏ।
ਨੇ ਕਾਹਨੂੰ ਪਾਉਂਦੇ ਨੇ ਕਾਜੂ ਬਦਾਮ, ਬੇਈਆਂ ਸਬਜ਼ੀਆਂ ਪਾਉਂਦੇ ਨੇ ਸਮੋਸੇ 'ਚ ਤਾਂ। ਇਹੋ ਜਿਹੀਆਂ ਚੀਜ਼ਾਂ ਦਾ ਕੀ ਖਾਣਾ ਤਲੀਆਂ ਫਲੀਆਂ ਦਾ। ਦੇਖ ਧੀਏ, ਮੇਰਾ ਤਾਂ ਸਾਰਾ ਕੁਝ ਬੰਦ ਆ ਤਲਿਆ ਫਲਿਆ, ਠੀਕ ਹੈ, ਮੇਰੇ ਵਾਸਤੇ ਤਾਂ ਦੋ ਕੁ ਪਰੌਂਠੀ ਬਣਾ ਦੀ।
ਨਾ ਮਾਸੀ, ਫਿਰ ਤੂੰ ਅੱਜ ਖਾ ਕੇ ਦੇਖ ਇੱਕ ਵਾਰ ਸਮੋਸਾ, ਤੂੰ ਤਾਂ ਇਹ ਕਿਹਾ ਕਰੇਂਗੀ ਵੀ ਹਾਂ ਮੈਂ ਉੱਥੋਂ ਸਮੋਸੇ ਮੰਗਾ ਕੇ ਖਾਇਆ ਕਰਾਂ। ਨਾਲ ਮੇਰੀ ਗੱਲ ਸੁਣ, ਕਿੱਥੇ ਮੱਥਾ ਮਾਰਾਂਗੇ ਆਪਾਂ, ਦਾਲ ਬਣਾਵਾਂਗੇ, ਸਬਜ਼ੀ ਬਣਾਵਾਂਗੇ, ਰੋਟੀਆਂ ਲਾਹਾਂਗੇ, ਕਿੱਥੇ ਇੱਕ ਚੀਜ਼ ਨਾਲ ਸਰ ਜਾਂਦਾ ਗਾ। ਚਾਹ ਬਣਨ ਵਾਲੀ ਹੈ, ਸਮੋਸੇ ਖਾ ਕੇ ਦੇਖੀ ਤੂੰ ਅੱਜ। ਜਵਾਕੋ, ਤੁਸੀਂ ਵੀ ਖਾਓਗੇ ਨਾ ਸਮੋਸੇ? ਹਾਂ ਦੇਖ ਮਾਸੀ, ਇਹ ਵੀ ਖਾਣਗੇ।
ਧੀਏ ਮੈਨੂੰ ਬਿਮਾਰੀ ਫੈਲ ਜਾਣੀ, ਤੈਨੂੰ ਕੀ ਪਤਾ, ਜੇ ਵਾਧਾ ਵੱਧ ਗਿਆ ਨਾ ਮੇਰੇ ਕੋਈ ਰੋਗ ਦਾ, ਫਿਰ ਔਖਾ ਹੋ ਜਾਊਗਾ, ਕੰਟਰੋਲ 'ਚ ਨਹੀਂ ਹੋਣਾ।
ਮਾਸੀ
ਡਾਕਟਰ ਨੇ ਮਨਾ ਕੀਤਾ, ਕਹਿੰਦਾ ਤੂੰ ਮੁੜ ਕੇ ਤੈਨੂੰ ਮੈਂ ਦਵਾਈ ਨਹੀਂ ਦੇਣੀ। ਪਹਿਲਾਂ ਅੱਗ ਲਾਉਣਾ ਨਾ, ਮੈਂ ਮੇਰੀ ਭੈਣ ਕੋਲੇ ਵਗ ਗਈ, ਦੂਜੀ ਕੋਲ, ਵੱਡੀ ਕੋਲੇ, ਤੇ ਉੱਥੇ ਮੈਨੂੰ ਉਹਨੇ ਬਹੂ ਨੇ ਸਮੋਸੇ ਖਵਾਤੇ ਮੱਲੋ ਮੱਲੀ। ਬਸ ਪੁੱਛਣਾ ਧੀਏ, ਮੇਰਾ ਤਾਂ ਉਹ ਬਣੀ ਹੈ ਜਿਹੜੀ ਨਾ ਬਣਨੀ ਹੋਵੇ।
ਮੁੜ ਕੇ ਮੈਂ ਤਾਂ ਇੱਕ ਦੋ ਤਿੰਨ ਮੈਂ ਸਮੋਸਾ ਨਾ ਖਾਵਾਂ।
ਫਿਰ ਮਾਸੀ ਉਹ ਸਮੋਸੇ ਵਧੀਆ ਨਹੀਂ ਹੋਣੇ ਮਾਸੀ ਉਹ ਸਮੋਸੇ। ਫਿਰ ਤੂੰ ਅੱਜ ਖਾ ਕੇ ਦੇਖੀ ਸਮੋਸਾ। ਜੇ ਤੂੰ ਬਿਮਾਰ ਹੋ ਗਈ, ਕੋਈ ਨਾ, ਮੈਂ ਹੈਗੀ ਆ ਸਾਂਭਣ ਨੂੰ, ਕੁਛ ਨਹੀਂ ਹੁੰਦਾ।
ਚੱਲ ਤੇਰੀ ਮਰਜ਼ੀ ਹੈ ਭਾਈ ਫਿਰ, ਜੇ ਹੁਣ ਤੂੰ ਨਹੀਂ ਹੈ ਆਪਦਾ ਹਿੰਡੋ ਪਾਉਂਦੀ, ਤੇਰੀ ਖੁਸ਼ੀ ਹੈ।
ਚੱਲ ਮੈਂ ਚਾਹ ਦੇਖਾਂ, ਦੁੱਧ ਪਾ ਦਿੰਨੀ ਆ ਚਾਹ ਚ ਮਾਸੀ, ਠੀਕ ਹੈ?
ਪਾ ਲਾ ਪਾ ਲਾ। ਲੈ, ਜਦ ਪਹਿਲਾਂ ਡਾਕਟਰ ਨੇ ਬੰਦ ਕਰੇ ਨੇ ਸਮੋਸੇ, ਇਹ ਮੱਲੋ ਮੱਲੀ ਸਮੋਸਾ ਖਵਾਈ ਜਾਂਦੀ ਹੈ।
ਬੇਬੇ, ਭਾਬੀ ਤਾਂ ਊਈਂ ਮਾਰੀ ਜਾਂਦੀ ਆ, ਤੂੰ ਨਾ ਖਾਈ ਸਮੋਸਾ, ਮੈਥੋਂ ਨਹੀਂ ਲੈ ਆਇਆ ਜਾਣਾ ਕਿਤੇ ਡਾਕਟਰ ਕੋਲੇ, ਫੇਰ ਤੂੰ ਕਹੇਂਗੀ ਮੈਨੂੰ ਲੈ ਕੇ ਨਹੀਂ ਜਾਂਦਾ।
ਦੇਖ ਕੀ ਕਰਾਂ, ਬੜਾ ਧੱਕਾ ਕਰੀ ਜਾਂਦੀ ਹੈ। ਚੱਲ ਮੇਰੀ ਗੱਲ ਸੁਣ ਲੈ, ਮੈਂ ਤਾਂ ਅੰਦਰ ਜਾ ਕੇ ਰੈਸਟ ਕਰਦੀ ਆ ਤੇ ਚਾਹ ਦੀ ਘੁੱਟ ਮੈਂ ਅੰਦਰ ਪੀ ਲੂੰਗੀ ਭਾਈ।
ਹਾਂ, ਆਰਾਮ ਕਰ।
ਦੇਖ ਇੱਥੇ ਮੈਨੂੰ ਫਿਰ ਕਹੂ ਸਮੋਸੇ ਖਾ ਲੈ।
ਹਾਂ।
ਚੱਲ ਮੈਂ ਤਾਂ ਅੰਦਰ ਜਾਨੀ ਆ। ਚੰਗਾ,
ਉਹ ਕੁਛ ਨਹੀਂ ਹੁੰਦਾ ਭਾਈ, ਖਾ ਲਿਓ ਸਮੋਸੇ, ਮੈਨੂੰ ਭਾਵੇਂ ਚਾਰ ਖਵਾ ਦਿਓ, ਇਹਨਾਂ ਨਾਲ ਕੀ ਹੁੰਦਾਗਾ?
ਤੇਰੀ ਗੱਲ ਕੁਛ ਹੋਰ ਆ ਜੀ, ਮੇਰੀ ਗੱਲ ਕੁਛ ਹੋਰ ਆ, ਠੀਕ ਆ? ਡਾਕਟਰ ਜਦੋਂ ਮਨਾ ਹੀ ਕਰੀਏ ਵੀ ਆਹ ਚੀਜ਼ ਖਾਣੀ ਨਹੀਂ, ਹੁਣ ਡਾਕਟਰ ਤੋਂ ਬਾਹਰ ਆਪਾਂ ਹੋ ਵੀ ਨਹੀਂ ਸਕਦੇ।
ਉਹ ਊਂ ਹੀ ਮਾਰੀ ਜਾਂਦੇ ਨੇ। ਮੈਨੂੰ ਡਾਕਟਰ ਕਹਿੰਦਾ ਲੈ ਤੈਨੂੰ ਸ਼ੂਗਰ ਆ, ਸ਼ੂਗਰ ਆ, ਮੈਂ ਤਾਂ ਦੇਸਾਂ ਦਾ ਮਿੱਠਾ ਖਾਇਆ ਨਾ, ਨਾ ਮੈਨੂੰ ਮਿੱਠੇ ਨਾਲ ਕੁਛ ਹੁੰਦਾ।
ਇਹ ਤਾਂ ਅੱਡ ਅੱਡ ਤੁਹਾਡਾ ਮਾਦਨ ਦੀ ਗੱਲ ਹਨਾ, ਕਿਸੇ ਨੂੰ ਚੀਜ਼ ਭਸਮ ਹੁੰਦੀ ਆ।
ਮਾਸੜਾ ਉਹੀ ਮਾਰੀ ਨਾ ਤੂੰ, ਇਹ ਮੈਨੂੰ ਪਤਾ ਨਾ ਮੇਰੀ ਮਾਤਾ ਨੂੰ ਕੌਣ ਚੱਕੂ ਫਿਰ।
ਹਾਂ ਲੈ ਚੰਗਾ,
ਉਹ ਨਹੀਂ ਨਹੀਂ ਪੁੱਤ, ਐਡੀ ਗੱਲ ਨਹੀਂ ਹੁੰਦੀ।
ਕੰਮ ਤਾਂ ਮੈਨੂੰ ਹੋ ਜੂ ਵੱਡਾ। ਚੱਲ ਬੇਬੇ, ਤੂੰ ਆਰਾਮ ਕਰ ਲੈ ਜਾ ਕੇ।
ਚੱਲ ਕੋਈ ਨਾ ਪੁੱਤ। ਮੈਂ
ਮੈਂ ਮਾਸੀ ਨੂੰ ਚਾਹ ਫੜਾ ਦਾਂ, ਅੰਦਰੋਂ ਭਾਂਡੇ ਚੱਕ ਲਿਓ।
ਭਾਬੀ, ਮੇਰਾ ਸਮੋਸਾ ਇਹ 'ਚ ਹੀ ਹੈ, ਮੈਂ ਅੰਦਰ ਜਾ ਕੇ ਖਾਵਾਂ।
ਇਹਦੇ ਵਿੱਚ ਹੀ ਹੈ, ਖਾ ਲਾ ਉਰੀ ਬਹਿ ਕੇ।
ਭਰਾਵਾ, ਤੇਰੀ ਭਾਬੀ ਨਹੀਂ ਲੱਗਦੀ ਇਹ।
ਲੈ ਮਾਸੀ, ਨਾਲੇ ਚਾਹ ਪੀ, ਨਾਲੇ ਸਮੋਸੇ ਖਾ।
ਉਹ ਪੁੱਤ ਤੈਨੂੰ ਮੈਂ ਆਖਿਆ ਤਾਂ ਹੈਗਾ ਵੀ ਸਮੋਸੇ ਮੈਂ ਖਾਣੇ ਨਹੀਂ, ਖਾਣੇ ਨਹੀਂ। ਮੇਰੇ ਵਾਸਤੇ ਤਾਂ ਦੋ ਪਰੌਂਠੇ ਬਣਾ ਆਂਦੀ ਤੂੰ।
ਮਾਸੀ, ਕਿੱਥੇ ਮੈਂ ਆਟਾ ਗੁੰਨੂਗੀ, ਕਿੱਥੇ ਪਰੌਂਠੇ ਬਣਾਉਂਗੀ, ਹੁਣ ਸਮੋਸੇ ਵੀ ਤਾਂ ਖਰਾਬ ਹੀ ਹੋਣਗੇ। ਤੂੰ ਖਾ ਲਾ, ਖਾ ਲਾ ਚੁੱਪ ਕਰਕੇ।
ਤੂੰ ਮੇਰੀ ਗੱਲ ਸੁਣ ਲੈ, ਚੱਲ ਮੈਂ ਤਾਂ ਕੱਲੀ ਚਾਹ ਦੀ ਦੋ ਘੁੱਟਾਂ ਲੈ ਲੈਣੀਆਂ ਤੇ ਸਮੋਸੇ।
ਹਾਂ, ਤੂੰ ਨਹੀਂ ਖਾਂਦੀ ਮਾਸੀ ਸਮੋਸਾ?
ਹਾਂ ਨਹੀਂ ਨਹੀਂ ਪੁੱਤ, ਮੈਂ ਨਹੀਂ ਖਾਂਦੀ, ਮੈਨੂੰ ਪਤਾ ਨਾ।
ਮੈਂ ਤੈਨੂੰ ਆਪਦੇ ਹੱਥਾਂ ਨਾਲ ਖਵਾਉਣੀ ਆ, ਚੱਲ।
ਓਹੋ, ਤੇਰੇ ਹੱਥਾਂ 'ਚ ਤੇ ਮੇਰੇ ਹੱਥਾਂ 'ਚ ਕੀ ਫਰਕ ਹੈ ਧੀਏ, ਤੂੰ ਤਾਂ ਉਹੀ ਗੱਲ। ਮੈਂ ਕੱਲੀ ਚਾਹ ਪੀ ਲੈਣੀ ਆ, ਠੀਕ ਹੈ?
ਮੇਰੀ ਗੱਲ ਸੁਣ, ਆ ਚਾਹ ਧਰ ਤੂੰ ਪਹਿਲਾਂ ਸਮੋਸਾ ਖਾ ਕੇ ਦੇਖ। ਮਾਸੀ, ਤੂੰ ਤਾਂ ਸਮੋਸਾ ਖਾ ਕੇ ਕਹੇਂਗੀ ਵੀ ਮੈਂ ਹੋਰ ਸਮੋਸਾ ਖਾਣਾ, ਤਾਂ ਹੀ ਤਾਂ ਮੈਂ ਦੋ ਰੱਖ ਕੇ ਲਿਆਈ ਆਂਗੀ। ਚੱਲ ਖਾ ਕੇ ਦੇਖ, ਖਾ।
ਚੱਲ ਹੈਗਾ ਤਾਂ ਧੀਏ ਸਵਾਦ।
ਆ ਲੈ, ਹੋਰ ਖਾ।
ਬਸ ਬਸ, ਹੋਰ ਨਹੀਂ ਮੈਂ, ਨਾ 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 ਨਾ
ਮਾਸੀ ਖਾ, ਤੂੰ ਰੱਜੇਂਗੀ ਤਾਂ ਦੋ ਮੇਰੀ ਗੱਲ ਸੁਣ, ਤੂੰ ਕਹਿੰਦੀ ਸੀ ਦੋ ਪਰੌਂਠੇ ਖਾਣੇ ਨਾ, ਦੋ ਸਮੋਸੇ ਖਾ ਤੂੰ। ਆ ਮੂੰਹ ਖੋਲ। ਕੋਈ ਨਹੀਂ, ਨਿਕਾਲਾ, ਮੈਂ ਹੋਰ ਪਾ ਦੂੰਗੀ ਮੂੰਹ 'ਚ ਫਿਰ ਤੇਰੇ। ਉੱਤੋਂ ਦੀ ਚਾਹ ਪੀ ਲੈ ਮਾਸੀ, ਛੇਤੀ ਲੰਘੂਗਾ। ਹੋਰ ਸਮੋਸਾ ਲੈ ਕੇ ਆਵਾਂ ਮਾਸੀ?
ਨਾ ਨਾ ਧੀਏ,
ਬਾਈ ਸਮੋਸੇ ਬਾਲੇ ਸਵਾਦ ਸੀ ਓਏ।
ਸਵਾਦ ਸੀ?
ਸੱਚੀ।
ਹਾਂ ਚੱਲ।
ਆ ਵੀ ਵਧੀਆ ਬਣਾ ਲਿਆ ਹੁਣ ਤਾਂ ਹਨਾ ਇੱਧਰ।
ਹਾਂ, ਇਹ ਹੁਣੀ ਪਾਇਆ ਤਾਂ।
ਇਹ ਚਲਾਨੀ ਬਣਾਈ, ਚਲਾਨੀ?
ਚਲਾਨੀ, ਹਾਂ।
ਅੱਛਾ।
ਹਾਰਾ ਹੂਰਾ ਬਣਾ ਲੈ ਇੱਧਰ।
ਹਾਏ ਵਧੀਆ।
ਹਾਂ, ਤੇ ਇੱਕ ਮੇਰੀ ਗੱਲ ਸੁਣ ਮਾੜੀ ਜੀ, ਆਪਦੀ ਭਾਬੀ ਨਾਲ ਹੱਥ ਜਿਹਾ ਨਾ ਮਿਲਾਇਆ ਕਰ ਚੰਗਾ।
ਕੀ ਹੋ ਗਿਆ ਬਾਈ, ਹੱਥ ਹੀ ਪਾਈ?
ਉਹ ਹੱਥ ਹੀ ਤਾਂ ਕਰਤਾ ਤੈਂ, ਭੈੜਾ ਲੱਗਦਾ ਐ।
ਉਹ ਮੈਂ ਚੰਡੀਗੜ੍ਹ ਗਿਆ ਸੀ, ਉਹ ਸਾਡੇ ਗਵਾਂਢੀਆਂ ਦੇ ਮੁੰਡੇ ਨਾਲ, ਉੱਥੇ ਹੱਥ ਸਾਡੇ ਤੂੰ ਜੱਫੀ ਵੀ ਪਾਉਂਦੇ ਸੀ, ਮੈਂ ਤਾਂ ਜੱਫੀ ਵੀ ਨਹੀਂ ਪਾਈ ਅਜੇ, ਹੱਥ ਹੀ ਪਾਉਂਦਾ ਸੀ ਮੈਂ।
ਪਰ ਇੱਥੇ ਨਹੀਂ ਆ ਕੰਮ ਚੱਲਣਾ।
ਐਂ ਤਾਂ ਬਾਈ ਫਿਰ ਤੇਰਾ ਪਾਪਾ ਮੇਰੀ ਮੰਮੀ ਨਾਲ ਵੀ ਹੱਥ ਮਿਲਾਉਂਦਾ ਸੀ।
ਉਹ ਚੱਲ ਯਾਰ, ਤੂੰ ਉਹਦੀ ਗੱਲ ਛੱਡ, ਉਹਦਾ ਆਈ ਆ ਕੰਮ ਉਹਦਾ ਤਾਂ।
ਐਂ ਕਿਵੇਂ ਆ ਫਿਰ? ਫਿਰ ਮੇਰਾ ਵੀ ਐਂ ਆ।
ਉਹ ਬਾਈ ਬਣ ਕੇ ਕਿਉਂ ਐਵੇਂ ਯਾਰ, ਤੂੰ ਰਿਸ਼ਤੇਦਾਰ ਹੈਗਾ, ਜਾਂ ਕੋਈ ਹੋਰ ਹੁੰਦਾ ਮੈਂ ਮਾਰਦਾ ਵੀ ਸੋਹਣਾ ਲੱਗਦਾ ਉਹਦੇ।
ਨਾ ਮਾਰੇਗਾ ਕਿਵੇਂ ਬਾਈ ਯਾਰ, ਤੂੰ ਤਾਂ ਯਾਰ ਗੁੱਸਾ ਕਰਨ ਲੱਗ ਗਿਆ, ਫੇਰ ਕੀ ਹੋ ਗਿਆ, ਹੱਥ ਹੀ ਮਿਲਾਇਆ ਮੈਂ।
ਚੱਲ ਕੋਈ ਨਾ, ਕੋਈ ਨਾ। ਚਲੋ ਜਵਾਕ ਇਹਨੂੰ ਕਿਹਨੇ ਕਿਹਾ ਵੀ ਤੇਰੀ ਭਾਬੀ ਇਹ?
ਆ ਜਾ। ਭਾਬੀ ਲੱਗੀ, ਉਹ ਮੇਰੀ ਭਾਬੀ ਲੱਗੀ।
ਡੁੱਲਾ, ਉਹਦੀ ਚਾਚੀ ਲੱਗੀ ਉਹ।
ਚਾਚੀ ਕਿਵੇਂ ਲੱਗੀ?
ਤੂੰ ਦਵਾਈ ਦਵਾਈ ਲੈ ਲੈਣਾ ਕਾਸੇ ਦੀ, ਤੈਨੂੰ ਦਵਾਈ ਨਹੀਂ ਦਵਾਈ ਸੀ, ਚੱਲੀ ਜਾਂਦੀ ਤੇਰੀ ਦਵਾਈ ਤੈਨੂੰ ਲੈ ਦੋ, ਉਹ ਬੰਦ ਕਰਤੀ ਤੈਂ।
ਦਵਾਈ ਦਵਾਈ ਦੇ ਨਾਲ ਗੱਲ ਕਰ, ਦਵਾਈ ਸਾਰੀ ਖਾ ਲਈ ਮੈਂ।
ਪਰ ਫਰਕ ਨਹੀਂ ਪਿਆ, ਹੋਰ ਡਾਕਟਰ ਦੇਖਾਂਗੇ ਕੋਈ ਨਾ।
ਐਵੇਂ ਨਾ ਜਾਣੀ, ਬਿਜਲੀਆਂ ਵੀ ਲਵਾਈਆਂ ਨੇ।
ਹਾਂ, ਕੋਈ ਨਾ, ਆ ਜਾ, ਆ ਜਾ।
ਕਿਉਂ ਮਾਸੀ, ਦੋ ਸਮੋਸੇ ਖਵਾਤੇ ਤੈਨੂੰ, ਟੇਸਟੀ ਸੀ ਨਾ?
ਹਾਂ ਧੀਏ।
ਚਾਹ ਹੋਰ ਪੀਣੀ ਆ?
ਨਾ ਨਾ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ।
ਚਲ ਠੀਕ ਹੈ ਮਾਸੀ, ਹੁਣ ਤੂੰ ਆਰਾਮ ਕਰ, ਠੀਕ ਹੈ? ਜੇ ਕਿਸੇ ਚੀਜ਼ ਦੀ ਲੋੜ ਹੋਈ ਮੈਨੂੰ ਬੋਲ ਮਾਰ ਦੀ।
ਠੀਕ ਹੈ, ਠੀਕ ਹੈ, ਕੋਈ ਨਾ, ਕੋਈ ਨਾ।
ਬੀਬੀ, ਘਰੇ ਚੱਲੀਏ? ਬੀਬੀ, ਬੀਬੀ ਉੱਠੀ। ਬੀਬੀ, ਡੈਡੀ, ਡੈਡੀ ਦੇਖਿਓ ਬੀਬੀ ਨੂੰ ਕੀ ਹੋ ਗਿਆ, ਬੋਲਦੀ ਨਹੀਂ ਹੈਗੀ।
ਕੀ ਹੋ ਗਿਆ ਪੁੱਤ, ਕੀ ਹੋ ਗਿਆ?
ਪਤਾ ਨਹੀਂ, ਉੱਠਦੀ ਨਹੀਂ ਹੈਗੀ ਬੀਬੀ।
ਕੀ ਹੋ ਗਿਆ?
ਬੇਬੇ।
ਬੀਬੀ ਉੱਠ।
ਮਾਸੀ।
ਮੈਨੂੰ ਲੱਗਦਾ ਭਾਬੀ ਨੇ ਮਾਰਤੀ।
ਕੋਈ ਗੱਲ ਨਹੀਂ, ਤੁਸੀਂ ਦੇਖੋ, ਮੈਂ ਡਾਕਟਰ ਨੂੰ ਲੈ ਕੇ ਆਉਣਾ, ਚੰਗਾ।
ਮਾਸੀ।
ਇਹਨਾਂ ਨੂੰ ਜੀ ਇੱਕ ਹਾਰਟ ਦਾ ਨਾ ਮਾਈਨਰ ਅਟੈਕ ਆ ਗਿਆ, ਇੱਕ ਤਰ੍ਹਾਂ ਦਾ ਹਾਰਟ ਦਾ ਅਟੈਕ ਆ ਗਿਆ। ਇਹ ਕੁਛ ਜਾਂ ਤਾਂ ਕੋਈ ਇਹਨਾਂ ਨੇ ਤਲਿਆ ਫਲਿਆ ਖਾਧਾ ਗਿਆ ਕੁਛ, ਜਾਂ ਇਹਨਾਂ ਨੂੰ ਕੋਈ ਟੈਨਸ਼ਨ ਹੋ ਗਈ। ਇਹਦਾ ਜਿਹੜਾ ਤੁਹਾਨੂੰ ਮੈਂ ਮਸਲਾ ਦੱਸਦਾ, ਇਹ ਹਸਪੀਟਲ ਲੈ ਕੇ ਜਾਣਾ ਪੈਣਾ ਇਹਨਾਂ ਨੂੰ, ਔਰ ਤੁਹਾਨੂੰ ਜੇ ਹਸਪੀਟਲ ਲੈ ਕੇ ਜਾਣਾ ਪੈਣਾ ਤਾਂ 50,000 ਰੁਪਏ ਦਾ ਘੱਟੋ ਘੱਟ ਉੱਥੇ ਵੈਸੇ ਹੀ ਭਰਾ ਲੈਣਗੇ, ਔਰ ਉਸ ਤੋਂ ਜਿਹੜੇ ਬੈੱਡ ਦੇ ਖਰਚੇ ਪੈਣੇ ਨੇ ਉਹ ਵੱਖਰੇ ਹੈ।
ਮੈਂ ਇੱਕ ਤੁਹਾਡਾ ਫੈਮਿਲੀ ਡਾਕਟਰ ਹੋਣ ਦੇ ਨਾਤੇ ਇੱਕ ਤੁਹਾਨੂੰ ਸਲਾਹ ਦਿੰਦਾ ਕਿ ਮੈਂ ਇਹਨਾਂ ਦਾ ਸ਼ਾਮ ਨੂੰ ਟ੍ਰੀਟਮੈਂਟ ਕਰ ਜਿਆ ਕਰੂੰਗਾ ਔਰ 5-6 ਦਿਨ ਇੱਥੇ ਇਹਨਾਂ ਨੂੰ ਰੱਖਣਾ ਪੈਣਾ, 20,000 ਰੁਪਏ ਖਰਚਾ ਮੇਰਾ ਆਊਗਾ।
ਠੀਕ ਹੈ।
5-6 ਦਿਨ ਇਹਨਾਂ ਦੀ ਮਾਤਾ ਦੀ ਚੰਗੀ ਤਰ੍ਹਾਂ ਸੇਵਾ ਕਰੋ, ਚੰਗੀ ਵਧੀਆ ਤਾਜ਼ੀ ਰੋਟੀ ਨਾਲ ਸਲਾਦ ਅਤੇ ਦੁਪਹਿਰੇ ਇਹਨਾਂ ਨੂੰ ਚਾਵਲ ਬਣਾ ਕੇ ਦੇਣੇ ਪੈਣਗੇ। ਇਹਨਾਂ ਦੀ ਸਾਂਭ ਸੰਭਾਲ ਵਧੀਆ ਤਰੀਕੇ ਨਾਲ ਕਰਨੀ ਪਊ।
ਫਿਰ ਐਂ ਕਰਦੇ ਇਹਨਾਂ ਨੂੰ ਪਿੰਡ ਤੋਰ ਦਿੰਨੇ ਆ ਹਨਾ, ਗੱਡੀ ਕਰਾ ਦੋ, ਪਿੰਡ ਲੈ ਜਾਣਗੇ।
ਐਂ ਕਰੋ ਡਾਕਟਰ ਸਾਹਿਬ, ਫਿਰ ਤੁਸੀਂ ਪਰਚਾ ਕਰੋ, ਮੈਂ ਇਹਨਾਂ ਨਾਲ ਥਾਣੇ ਚ ਆਪੇ ਦੇਖੂੰ।
ਉਹ ਪਿੰਡ ਕਾਹਨੂੰ?
ਥਾਣੇ ਕਿਉਂ ਜਾਣਾ ਵੀਰੇ? ਕੋਈ ਨਹੀਂ, ਉਰੀ ਰੱਖ ਲਾਂਗੇ।
ਹੋਰ ਬਾਈ, ਤੁਸੀਂ ਪਹਿਲਾਂ ਤਾਂ ਸਮੋਸਾ ਖਵਾਤਾ, ਪਹਿਲਾਂ ਤੁਸੀਂ ਫੋਨ ਕਰਕੇ ਕਹਿੰਦੇ ਹੋ ਘਰੇ ਹੈ ਨਹੀਂ, ਹੁਣ ਜੇ ਅਸੀਂ ਆ ਕੇ ਤੁਸੀਂ ਮਾਰਨ ਨੂੰ ਫਿਰਦੇ ਹੋ ਮੇਰੀ ਮਾਂ ਨੂੰ।
ਉਹ ਕੋਈ ਨਾ, ਸਮੋਸਾ ਤਾਂ ਮੋਹ ਮੁਹੱਬਤ ਚ ਖਵਾਤਾ, ਜੇ ਨਾ ਖਵਾਉਂਦੇ ਮੈਂ ਖਵਾ ਦਿੰਦਾ। ਉਹ ਕੋਈ ਗੱਲ ਨਹੀਂ ਡਾਕਟਰਾ, ਇਹਦੇ ਤਾਂ ਚੱਲ 20 ਲੱਗਦਾ 40 ਲੱਗ ਜੇ, ਮੈਂ ਕਰਾਉਂ ਇਲਾਜ ਇਹਦਾ।
ਲੈ ਮਾਸੜਾ, ਤੂੰ ਵੀ ਕਮਾਲ ਕਰਦਾ, ਸਮੋਸਾ ਤੂੰ ਵੀ, ਇਹਦਾ ਮਤਲਬ ਨਾਲ ਰਲੀ ਮਿਲੀ ਭੁਗਤ ਆ ਤੁਹਾਡੀ ਮਾਰਨ ਦੀ ਮੇਰੀ ਮਾਂ ਨੂੰ। ਜੇ ਮੇਰੀ ਮਾਸੀ ਹੁੰਦੀ ਸਾਡੇ ਨਾਲ ਅੱਜ ਆਹ ਹਾਲਾਤ ਨਹੀਂ ਹੋਣੇ ਸੀਗੇ।
ਉਹ ਮੈਂ ਕਿਉਂ ਮਾਰੂੰਗਾ?
ਤੂੰ
ਤੂੰ ਕਮਾਲ ਕਰੀ ਜਾਂਦਾ, ਮੇਰੀ ਸਾਲੀ ਲੱਗਦੀ ਹੈ, ਮੈਂ ਕਿਉਂ ਮਾਰੂੰਗਾ ਇਹਨੂੰ?
ਹੋਰ ਕੀ ਆ, ਸਮੋਸਾ ਪਹਿਲਾਂ ਉਹਨਾਂ ਨੇ ਖਵਾਤਾ, ਹੁਣ ਤੂੰ ਕਹੀ ਜਾਂਦਾ ਮੈਂ ਖਵਾ ਦਿੰਦਾ।
ਉਹ ਸਮੋਸੇ ਨਾਲ ਮਰਨ ਲੱਗ ਗਿਆ ਫਿਰ ਤਾਂ ਇਹ ਤਾਂ ਸਾਰਾ ਜੱਗ ਹੀ ਮਰ ਜੇ।
ਬਾਈ ਮੈਂ ਤਾਂ ਚਾਰ ਖਾ ਗਈ, ਮੈਨੂੰ ਤਾਂ ਕੁਝ ਹੋਇਆ ਨਹੀਂ। ਤੁਹਾਡੀ ਮਾਂ ਨੂੰ ਪਹਿਲੀ ਕੋਈ ਬਿਮਾਰੀ ਹੋਣੀ ਆ ਫਿਰ, ਜਿਹੜਾ ਇਹ ਐਵੇਂ ਬਿਮਾਰ ਹੋ ਗਈ।
ਕਾਹਦੀ ਬਿਮਾਰੀ ਹੋਣੀ ਆ ਭਾਈ ਦੱਸ?
ਕੋਈ ਨਾ ਬਾਈ ਯਾਰ, ਕੋਈ ਨਾ, ਅਸੀਂ ਆਪੇ ਦੇਖਾਂਗੇ।
ਉਹ ਦੇਖੋ, ਮੇਰੀ ਗੱਲ ਸੁਣੋ ਜੀ, ਤੁਹਾਡਾ ਜੋ ਵੀ ਮਸਲਾ ਹੈ ਬੈਠ ਕੇ ਤੁਸੀਂ ਸੁਲਝਾ ਲਿਓ ਜਾਂ ਕੁਛ ਵੀ ਕਰ ਲਿਓ। ਮੈਂ ਇੱਕ ਵਾਰ ਦਵਾਈ ਦੇ ਜਾਂਦਾ, ਅੱਜ ਦੀ ਮੇਰੀ ਕੋਈ 1000 ਰੁਪਏ ਫੀਸ ਬਣਦੀ ਹੈ, ਹੁਣ ਦੀ ਦੇ ਦਿਓ ਅਤੇ ਮੈਂ ਚੱਲਦਾ। ਜੇ ਕੋਈ ਐਮਰਜੈਂਸੀ ਪੈਂਦੀ ਹੈ ਮੈਨੂੰ ਫੋਨ ਕਰੋ, ਮੈਂ ਤੁਰੰਤ ਤੁਹਾਡੇ ਕੋਲੇ ਹਾਜ਼ਰ। ਆਹ ਦਵਾਈ ਲੈ ਲਓ,
ਚੱਲ ਦੇ ਦੇ ਬਾਈ, 1000 ਰੁਪਏ ਦੇ ਦੇ ਯਾਰ।
ਕਾਹਦਾ ਹਜ਼ਾਰ ਦੇਵਾਂ ਮੈਂ? ਸਮੋਸਾ ਤੁਸੀਂ ਖਵਾਇਆ, ਅੱਛਾ ਪੈਸੇ ਮੈਂ ਲਾਵਾਂ? ਮੈਂ ਤਾਂ ਉੱਥੇ ਹੀ ਨਿਬੜੂ ਯਾਰ, ਮੈਂ ਤਾਂ ਥਾਣੇ ਲੈ ਕੇ ਆਉਂਦਾ ਆਪਦੀ ਮਾਂ ਨੂੰ ਉੱਥੇ।
ਕੋਈ ਨਾ,
ਪਰਚਾ ਕਰਾਉਂ ਤੁਹਾਡੇ ਤੇ।
ਆਹ ਦਵਾਈ ਲੈ ਲਓ ਵੀਰੇ, ਇੱਕ ਵਾਰ ਦਵਾਈ
ਕੋਈ ਨਾ ਬਾਈ, ਅਸੀਂ ਕਰ ਲਾਂਗੇ।
ਕਾਹਦੀ ਦਵਾਈ
ਫੜ ਲਓ ਮਾਤਾ ਨੂੰ, ਦਵਾਈ ਮਾਤਾ ਨੂੰ ਦਵਾਈ ਦਿਓ ਇੱਕ ਵਾਰੀ, ਖੁਰਾਕ ਤਾਂ ਦੇਣੀ ਪਊ ਨਾ ਤੁਹਾਨੂੰ ਐਮਰਜੈਂਸੀ।
ਬਾਈ ਤੂੰ ਹੁਣ ਬਿਮਾਰ ਨੂੰ ਥਾਣੇ 'ਚ ਘੜੀਸੇਂਗਾ? ਕੋਈ ਨਹੀਂ, ਅਸੀਂ 5 ਦਿਨ ਸਾਂਭ ਲਾਂਗੇ ਅਸੀਂ। ਕੋਈ ਨਾ, ਮੈਂ ਬਣਾ ਦਿਆ ਕਰੂੰਗੀ ਚੌਲ ਦੁਪਹਿਰੇ, ਰੋਟੀ ਵੀ।
ਆ ਬਿੰਦਕ ਪਹਿਲਾਂ ਤੁਸੀਂ ਕਹਿੰਦੇ ਜੀ, ਕਹਿੰਦੇ 5 ਦਿਨ ਅਸੀਂ ਰੱਖਾਂਗੇ, ਹੈ ਆ ਵੀ ਵਿੱਚ ਹੀ ਲੱਗ ਜਾਂਦਾ ਤੁਹਾਡੇ ਨਾਲ, ਸਾਰੇ ਰਲੇ ਮਿਲੇ ਹੋ।
ਕੋਈ ਨਾ ਬਾਈ, ਕੋਈ ਨਾ, ਲੱਤਾਂ ਘੁੱਟ ਦੇ ਤੂੰ।
ਕੁੱਟ ਦਿੰਨੀ ਆ। ਬਾਈ ਤੂੰ ਪਾਣੀ ਲਿਆ, ਦਵਾਈ ਦੇ ਦਾਂਗੇ ਮਾਸੀ ਨੂੰ, ਪਾਣੀ ਦਾ ਗਲਾਸ ਲਿਆ।
ਇੱਕ ਤਾਂ ਮੇਰੀ ਮਾਂ ਬਿਮਾਰ ਕਰਤੀ, ਉੱਤੋਂ ਪਾਣੀ ਵੀ ਮੈਂ ਲੈ ਕੇ ਦੇਵਾਂ।
ਤੇਥੋਂ ਕੁਝ ਹੋਰ ਨਹੀਂ ਲਿਆਂਦਾ ਜਾਂਦਾ ਸੀ? ਸਮੋਸੇ ਲਿਆ ਕੇ ਬਿਮਾਰ ਕਰਕੇ ਧਰਤੀ।
ਨਾ ਤੂੰ ਨਹੀਂ ਬਣਾ ਸਕਦੀ ਸੀ ਰੋਟੀ?
ਮੈਥੋਂ ਨਹੀਂ ਬਣਦੀ ਹੈਗੀ ਨਾ ਮੈਂ ਬਣਾਵਾਂ।
ਹੁਣ ਵੀ ਬਣਾਏਗੀ, ਹੁਣ ਤਾਂ 5 ਦਿਨ ਬਣਾਏਗੀ, ਪਹਿਲਾਂ ਇੱਕ ਡੰਗ ਨਹੀਂ ਬਣਾ ਸਕਦੀ ਸੀ ਤੂੰ।
ਮਜਬੂਰੀ ਦੀ ਵਾਰੀ ਬਣਾਉਂਗੀ, ਜੇ ਇੰਨਾ ਜੀ ਕਰਦਾ ਕੰਮ ਵਾਲੀ ਲਾ ਲਾ।
ਕੰਮ ਵਾਲੀ ਲਾਲਾਂ ਨਾਲੇ ਹੋਰ।
ਜੱਬ ਖੜਾ ਕਰਤਾ ਇਹਨੂੰ, ਪਹਿਲਾਂ ਪੂਲਾ ਬਿਮਾਰੀ ਹੋਣੀ ਕੋਈ, ਊਈਂ ਗਲ ਪਾ ਕੇ ਰੱਖਤੀ। ਜਾਂ ਗੱਡੀ ਕਰਾਉਣ ਤੋਰ ਦੇ।
ਓਏ ਹੌਲੀ ਬੋਲ ਪਾ, ਉਹਨੂੰ ਨਾ ਸੁਣੀ ਜਾਂਦਾ ਹੋਵੇ।
ਸੁਣਨ ਨੂੰ ਉਹਨੂੰ ਕੀ ਸੁਣੂ, ਪਈ ਤਾਂ ਹੈਗੀ ਆ, ਬੋਤਲ ਇਹਦੇ ਲਾ ਰੱਖੀ ਆ, ਆਰਾਮ ਨਾਲ ਘਰਾੜੇ ਮਾਰੀ ਜਾਂਦੀ, ਪਤਾ ਨਹੀਂ ਅਟੈਕ ਆਇਆ ਪਤਾ ਨਹੀਂ ਨਾ ਆਇਆ, ਬਹਾਨਾ ਬਣ ਗਿਆ।
ਤੇਰਾ ਇੱਕ ਸਮੋਸਾ ਤੇਰਾ 20,000 ਖਾ ਜੂਗਾ ਤੇਰਾ।
ਮੈਂ ਲਿਆਂਦੇ ਸੀ, ਤੁਸੀਂ ਲਿਆਂਦੇ ਸੀ, ਹੋਰ ਕੁਝ ਲਿਆਉਂਦੇ, ਬ੍ਰੈਡ ਲਿਆਉਂਦੇ, ਪੈਟੀਆਂ ਲਿਆਉਂਦੇ। ਖਾ
ਚਲ ਉਹ ਆ ਗਿਆ, ਚੁੱਪ ਕਰ ਜਾ।
ਸੌਖੀ ਆ ਹੁਣ?
ਕੀ ਹੈ?
ਅਕੇ 10 ਰੁਪਈਆਂ ਦਾ ਸਮੋਸਾ ਜੂ, 20,000 ਦਾ ਪੈ ਗਿਆ ਸਮੋਸਾ ਤੇਰਾ।
20,000 ਦਾ ਪੈ ਗਿਆ? ਮੈਂ ਵੀ ਤੈਨੂੰ ਕਿਹਾ ਸੀ ਉਹਨਾਂ ਨੂੰ ਭੇਜ ਦੇ, ਭੇਜਿਆ ਨਹੀਂ ਗਿਆ ਉਹ ਤੇਥੋਂ?
ਉਹ ਤਾਂ 10 ਦਿਨਾਂ ਨੇ ਰੋਟੀਆਂ ਨਹੀਂ ਲਾਈਆਂ ਜਾਂਦੀਆਂ ਸਨ, 5 ਦਿਨ ਲਾਉਣੀਆਂ ਪੈਣਗੀਆਂ ਪੂਰੀਆਂ, ਕਰ ਲਾ ਸੇਵਾ ਉਹਦੀ।
ਮੈਂ ਹੁਣ ਚੌਲ ਬਣਾ ਕੇ ਦੇ ਕੇ ਆਈ ਸੀ, ਹੁਣ ਆਟਾ ਗੁੰਨੀ ਜਾਨੀ ਆ।
ਹਜੇ ਤਾਂ ਖਿਚੜੀ ਬਣਾਉਣੀ ਪਊ, ਡਾਕਟਰ ਕਹਿ ਕੇ ਗਿਆ।
ਕੰਮ ਵਾਲੀ ਲਾਲਾ, ਮੈਥੋਂ ਕੰਮ ਨਹੀਂ ਹੁੰਦਾ।
ਤੂੰ ਕਾਹਦੇ ਵਾਸਤੇ ਰੱਖੀ ਆ ਇੱਥੇ? ਹੁਣ ਮੈਂ ਡਾਕਟਰ ਨੂੰ ਪੈਸੇ ਦੇਊਂ ਕਿ ਕੰਮ ਵਾਲੀ ਨੂੰ ਦੇਊਂ?
ਮੈਂ ਉਹਨਾਂ ਦੀ ਸੇ
ਤਾਂ ਮੁੱਕਰ ਗਿਆ ਸਾਰਾ ਟੱਬਰ, ਕਹਿੰਦੇ ਅਸੀਂ ਨਹੀਂ ਦਿੰਦੇ ਪੈਸੇ।
ਫਿਰ ਮਾਸੀ ਨੂੰ ਰੱਖ ਲੈ ਕੱਲੇ ਨੂੰ, ਜਿਹੜੇ ਆ ਚਾਉਣਾ ਨਾ ਉਹਨੂੰ ਡੱਕਰ ਦੇ।
ਇਹ ਤਾਂ ਦੋ ਚਾਰ ਨੂੰ ਹੋਰ ਬੁਲਾਊ ਹਜੇ, ਪਿੰਡੋਂ ਬੁਲਾਈ ਜਾਂਦਾ, ਫੋਨ ਕਰੀ ਜਾਂਦਾ, ਕਹਿੰਦਾ ਨਹੀਂ ਕੇਸ ਕਰੂੰ ਤੁਹਾਡੇ ਤੇ, ਕਹਿੰਦਾ ਨਹੀਂ ਸਾਡੀ ਬੁੜੀ ਸਾਂਭ ਲਓ।
ਤੁਸੀਂ ਐ ਨਾ ਐ ਕਰੋ, ਮੇਰੀ ਗੱਲ ਸੁਣੋ, ਤੁਸੀਂ ਨਾ ਵੱਧ ਤੋਂ ਵੱਧ ਬੰਦੇ ਇਕੱਠੇ ਕਰਕੇ ਇੱਥੇ ਲਿਆ। ਊਂ ਤਾਂ ਮੈਂ ਇਕੱਲੇ ਹੀ ਦਬਾਲ ਨਹੀਂ ਇਹਨਾਂ ਨੂੰ, ਇਹ ਮੇਰਾ ਕੀ ਕਰਦੇ ਨੇ ਗੱਲ ਕਰ। ਮੈਨੂੰ ਐਂ ਆ ਵੀ ਚੱਲ ਚਾਰ ਬੰਦੇ ਹੋਣ ਤਾਂ ਥੋੜਾ ਜਿਹਾ ਪ੍ਰਭਾਵ ਜਿਹਾ ਪੈ ਜਾਂਦਾ।
ਭਾਬੀ ਭਾਬੀ, ਮੈਨੂੰ ਖੰਡ ਵਾਲਾ ਪਰੌਂਠਾ ਲਾ ਦੇ।
ਤੂੰ ਜਾਣਾ ਕਿ ਨਾ ਔਰ?